ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਦੋਸਤੋ ਆਪਣੀ ਆ ਪੱਠ ਨੂੰ ਬੁਖਾਰ ਹੈ। ਬੁਖਾਰ ਇਹਨੂੰ ਹੁਣੇ ਚੜ੍ਹਿਆ 2-3 ਘੰਟਿਆਂ ਦਾ ਪਹਿਲਾਂ। ਦੇਖੀ ਗਏ ਵੀ ਚਲੋ ਸੈੱਟ ਹੋ ਜੇ, ਹੋ ਜੇ, ਹਨਾ, ਟ੍ਰੀਟਮੈਂਟ ਛੋਟੀ ਬਹੁਤੀ ਕੀਤੀ, ਪਰ ਬੁਖਾਰ 105 ਹੈ, ਸੂਣ ਵਾਲੀ ਹੈਗੀ ਆ। ਵਿਦਵਾਨ ਤਾਂ ਚਲੋ ਦੂਰ ਰਹਿਣ ਭਾਈ ਵੀਡੀਓ ਤੋਂ, ਜਿਹੜਾ ਅਸੀਂ ਆਪਦਾ ਕਰਦੇ ਹੁੰਦੇ ਟ੍ਰੀਟਮੈਂਟ ਕਰਦੇ, ਤੁਹਾਨੂੰ ਦੱਸ ਦਿੰਨੇ, ਜੇ ਸਾਡੇ ਮਾਰਨਗੇ ਤਾਂ ਭਾਈ ਫਿਰ ਨਾ ਕਰਿਆ ਕਰੋ, ਹਨਾ। ਪਰ ਜਿਹੜਾ ਰਿਜ਼ਲਟ ਆ ਤੁਹਾਨੂੰ ਕੱਢ ਕੇ ਸਾਹਮਣੇ ਲਾਈਵ ਇੰਜੈਕਸ਼ਨ ਲਾ ਕੇ ਦਿਖਾਵਾਂਗੇ। ਬਹੁਤੇ ਪੰਗਿਆਂ 'ਚ ਨਹੀਂ ਪੈਣਾ, ਐ ਨਹੀਂ ਸੋਚਣਾ ਵੀ ਗੱਭਣ ਨੂੰ ਲਾ ਸਕਦੇ ਆ। ਅੱਧੇ ਤਾਂ ਪਤੰਦਰ ਮੇਰੇ ਐਂ ਕੰਨ ਖਾ ਲੈਂਦੇ ਵੀ ਆਹ ਦਵਾਈ ਉਹਨੂੰ ਦੇ ਸਕਦੇ ਆ, ਨਾ ਦੇ ਸਕਦੇ ਆ। ਹੁਣ ਆਹ ਪੱਠ ਦੇਖ ਲਓ, ਨਿੱਕੀ ਜੀ ਹੈ, ਪੱਠ ਦਿਖਾ ਦੇ ਬਈ। ਪੱਠ ਜਮਾ ਛੋਟੀ ਜੀ ਹੈ, ਛੋਟੀ ਲੱਗ ਗਈ ਸੀਗੀ, ਨਕੱਦੀ ਰਹਿ ਗਈ ਜਮਾ, ਗੱਲ ਸਿੱਧੀ ਹੈ। ਤੇ ਪਰ ਵਿੱਤ ਦੇ ਹਿਸਾਬ ਨਾਲ ਇਹਦੇ ਇੰਜੈਕਸ਼ਨ ਇੰਨਾ ਬਣਦਾ ਨਹੀਂ, ਫਿਰ ਵੀ 2.5 ਤੋਂ 3 ml ਆਪਾਂ ਇਹਨੂੰ ਲਾਉਣਾ ਗਾ ਨਿਮੋਸਲਾਈਡ ਪਲੱਸ ਪੈਰਾਸੀਟਾਮੋਲ, ਠੀਕ ਹੈ। ਨਾਲ ਤੁਹਾਨੂੰ ਸ਼ਾਰਟ ਚ ਲਾ ਦਿੰਦਾ ਮੈਂ, ਨਿਮੋਸਲਾਈਡ ਪਲੱਸ ਪੈਰਾਸੀਟਾਮੋਲ, ਚੰਗੀ ਐਨੀਮੈਕਸ ਕੰਪਨੀ ਦਾ, ਇਹ ਚੰਗੀ ਕੰਪਨੀ ਦਾ ਲੈਣਾ, ਕਿਸੇ ਮਰਜ਼ੀ ਦਾ ਲੈ ਲਓ, ਓਰੀਜਨਲ ਲੈਣਾ, ਠੀਕ ਆ। ਤੇ 2.5 ਤੋਂ 3 ml ਲਾ ਦਾਂਗੇ, ਅਸੀਂ ਤਾਂ 3 ml ਭਰ ਰੱਖਿਆ ਬਈ, ਸਿੱਧੀ ਗੱਲ ਆ। ਸੂਣ ਵਾਲੀ ਪੱਠ ਆ, ਰਿਸਕ ਲੈਂਦੀ ਨਹੀਂ। ਉਸ ਤੋਂ ਬਾਅਦ ਕੋਈ ਹੋਰ ਟ੍ਰੀਟਮੈਂਟ ਕਰਨੀ ਹੋਈ, ਉਹ ਵੀ ਤੁਹਾਨੂੰ ਦੱਸ ਦਾਂਗੇ। ਹੁਣ ਕੇਰਾਂ ਇੰਜੈਕਸ਼ਨ ਲਾਉਣੇ ਆ, ਕੁਝ ਟਾਈਮ ਬਾਅਦ ਰਿਜ਼ਲਟ ਤੁਹਾਡੇ ਸਾਹਮਣੇ ਹੁਣੇ ਕੱਢ ਦਿੰਨੇ ਆ। ਲੈ ਵੀ ਸੱਜਣੋ, ਆ ਖੜੀ ਆ ਖੁਰਨੀ ਦੇ ਲਵੇ ਹੋਈ, ਠੀਕ ਆ। ਮਿੰਟ ਹੋਇਆ 20 ਦਵਾਈ ਦਿੱਤੀ ਨੂੰ। ਆਹ ਭਾਲਦੀ ਆ ਨੀਰਾ, ਇੱਥੋਂ ਪਤਾ ਲੱਗ ਜਾਂਦਾ ਵੀ ਜਾਨਵਰ ਜਾਨਵਰਾਂ ਦੇ ਵਿੱਚ ਰਲ ਗਿਆ ਤਾਂ ਸੈੱਟ ਹੈ। ਹੁਣ ਨੀਰਾ ਹੈ ਨਹੀਂ ਖੁਰਨੀ ਦੇ ਵਿੱਚ, ਇਹਨਾਂ ਨੂੰ ਹਰਾ ਕੁਤਰ ਕੇ ਪਾਉਂਦੇ ਆ ਤੇ ਜਾਨਵਰ ਸੈੱਟ ਹੈ। ਤੁਹਾਨੂੰ ਹਰ ਵਕਤ ਮੈਂ ਐਂ ਸਮਝਾਉਣਾ ਹੁੰਦਾ, ਹੁਣ ਗਾਲਾਂ ਪੱਟਣ ਨੂੰ ਵੀ ਕਰਦੀ ਆ। ਹਰ ਵਕਤ ਤੁਹਾਨੂੰ ਇਹੀ ਸਮਝਾਉਣਾ ਹੁੰਦਾ ਵੀ ਟ੍ਰੀਟਮੈਂਟ ਕਰੋ, ਮੌਕੇ ਤੇ ਕਰੋ, ਜਮਾ ਜਮਾ ਮੌਕੇ ਤੇ ਟ੍ਰੀਟਮੈਂਟ ਕਰ ਲਓ, ਸਮਾਂ ਨਾ ਲੰਘਣ ਦਿਆ ਕਰੋ। ਘੰਟੇ 2 ਘੰਟੇ ਦੀ ਚਲੋ ਗੱਲ ਵੀ ਨਹੀਂ ਹੁੰਦੀ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ, ਬਾਹਰ ਅੰਦਰ ਵੀ ਹੁੰਦਾ, ਹਨਾ, ਤੇ ਪਰ ਬਹੁਤਾ ਟਾਈਮ ਨਹੀਂ। ਤੇ ਕਈ ਭਰਾ ਕਹਿਣ ਲੱਗ ਜਾਂਦੇ ਆ ਬਾਈ ਸਾਡੀ ਸੂਣ ਵਾਲੀ ਆ, ਸਾਡੀ ਫਲਾਨਾ, ਸਾਡੀ ਧੌਂਕਾ। ਬਾਈ ਆ ਸਾਡੀ ਵੀ ਸੂਣ ਵਾਲੀ ਆ ਬੱਕਰੀ, ਠੀਕ ਹੈ। ਜਦੋਂ ਹੁਣ ਟ੍ਰੀਟਮੈਂਟ ਤੁਹਾਨੂੰ ਮੈਂ ਗੱਭਣ ਪਸ਼ੂ ਤੇ ਕਰਕੇ ਦਿਖਾਤੀ ਬਾਈ, ਇਦੂੰ ਉੱਤੇ ਕੋਈ ਰਿਜ਼ਲਟ ਤਾਂ ਹੁੰਦਾ ਹੀ ਨਹੀਂ। ਹੁਣ ਜੇ ਇਹ ਬਹਿ ਜਾਣ ਸਾਰੀਆਂ ਤਾਂ ਸ਼ੌਂਕ ਨਾਲ ਇਹਨੇ ਗਾਲਾਂ ਪੱਟ ਲੈਣਾ, ਸਾਰੀਆਂ ਨੇ ਪੱਟ ਲੈਣਾ, ਕਿਉਂਕਿ ਨੇਸਤੀ ਚੜ੍ਹ ਗਈ ਨੇਸਤੀ, ਕਿਉਂਕਿ ਇੰਜੈਕਸ਼ਨ 'ਚ ਨਸ਼ਾ ਵੀ ਹੁੰਦਾ, ਹੁਣ ਖਾਣ ਨੂੰ ਵੀ ਕਰਦੀ ਹੈ। ਤੇ ਤੁਹਾਨੂੰ ਮੈਂ ਅੱਗੇ ਹੋਰ ਦਿਖਾਉਣਾ, ਖਾਂਦੀ ਵੀ ਦਿਖਾਉਣਾ, ਖੜ੍ਹ ਜਾਓ। ਕੱਢਤੀ ਬਾਹਰ। ਇਹ ਟਰਾਇਲ ਆ, ਸਿਰਫ ਤੁਹਾਨੂੰ ਦਿਖਾਤਾ, ਕਦੇ ਐ ਨਾ ਆਖਿਓ ਵੀ ਇਹਦਾ ਡੇਕ ਸੀ ਜਾਂ ਹਰਾ ਸੀ, ਇਹ ਖਾ ਗਈ। ਬਾਈ ਜਦੋਂ ਬੱਕਰੀ ਬਿਮਾਰ ਹੋ ਗਈ, ਸਾਹਮਣੇ ਬਦਾਮ ਰੱਖ ਦੋ, ਬਦਾਮ ਵੀ ਨਹੀਂ ਖਾਂਦੀ, ਠੀਕ ਹੈ ਨਾ। ਤੇ ਇਹ ਜਦੋਂ ਤੰਦਰੁਸਤ ਆ, ਲੋਟ ਆ, ਉਦੋਂ ਇਹਨੇ ਮੂੰਹ ਮਾਰਨਾ, ਨਹੀਂ ਇਹ ਮੂੰਹ ਨਹੀਂ ਮਾਰਦੀ, ਨਾ ਇਹ ਜਾੜ ਚਲਾਵੇ ਆਪਦੀ। ਤੇ ਹੁਣ ਇਹ ਜਮਾ ਬਿਲਕੁਲ ਲੋਟ ਹੈ। ਬਸ ਤੁਹਾਡੇ ਅੱਗੇ ਅਰਦਾਸ ਬੇਨਤੀ ਆਹੀ ਹੁੰਦੀ ਆ ਵੀ ਜਾਨਵਰ ਨੂੰ ਕਦੇ ਵੀ ਅਣਦੇਖਾ ਨਾ ਕਰਿਆ ਕਰੋ, ਇਹ ਮੇਰੀ ਬੇਨਤੀ ਆ। ਫੇਰ ਤੁਸੀਂ ਆਖੋਗੇ ਬੱਕਰੀਆਂ ਦਾ ਕੰਮ ਮਾੜਾ, ਬੱਕਰੀਆਂ ਦਾ ਕੰਮ ਮਾੜਾ, ਬੱਕਰੀਆਂ ਦਾ ਕੰਮ ਮਾੜਾ, ਠੀਕ ਆ। ਫਿਰ ਕੰਮ ਬਾਈ ਮਾੜੇ ਰਹਿੰਦੇ ਹੁੰਦੇ ਆ, ਕੰਮ ਚੰਗੇ ਨਹੀਂ ਬਣਦੇ, ਫਿਰ ਆਪਾਂ ਚੰਗੇ ਬਣ ਜਾਂਦੇ ਆ, ਠੀਕ ਹੈ। ਤੇ ਬਾਕੀ ਬਾਈ ਆਹੀ ਬੇਨਤੀ ਆ, ਧੰਨਵਾਦ, ਜਿਉਂਦੇ ਵਸਦੇ ਰਹੋ।